ਜਿਵੇਂ ਆਪਾਂ ਦਾਲ ਸਬਜ਼ੀ ਦੇ ਵਿੱਚ ਨਮਕ ਪਾ ਕੇ ਖਾਂਦੇ ਹਾਂ, ਨਮਕ ਨੇ ਅੱਜ ਤੱਕ ਕਦੇ ਕਿਸੇ ਦਾ ਨੁਕਸਾਨ ਕੀਤਾ? ਜੇ ਨਮਕ ਨੁਕਸਾਨ ਨਹੀਂ ਕਰਦਾ ਤਾਂ ਫਟਕੜੀ ਕਿਵੇਂ ਨੁਕਸਾਨ ਕਰ ਦੂ?
ਪਰ ਖਾਦੀ ਮਰਿਆਦਾ 'ਚ ਜਾਵੇ।
ਹਾਂ, ਮਰਿਆਦਾ 'ਚ। ਜੇ ਨਮਕ ਦੀ ਵੀ ਆਪਾਂ ਮਤਲਬ ਇੱਕ ਚੁੰਡੀ ਤੋਂ ਜ਼ਿਆਦਾ ਖਾ ਲਾਂਗੇ ਨਾ, ਉਹ ਵੀ ਆਪਾਂ ਨੂੰ ਲੂਜ ਮੋਸ਼ਨ ਲਾ ਦੂ। ਜਿਵੇਂ ਇਹਦੇ ਬਾਰੇ ਚਰਚਾ ਚੱਲ ਰਹੀ ਹੈ ਵੀ ਫਟਕੜੀ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਜੀ, ਕੱਚੀ ਫਟਕੜੀ ਬੰਦੇ ਨੂੰ ਮਾਰ ਦਿੰਦੀ ਹੈ ਜੀ, ਐਂ ਹੈ ਜੀ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਫਟਕੜੀ ਦੀ ਇੱਕ ਆਪਣੀ ਡੋਜ਼ ਹੁੰਦੀ ਹੈ ਸੰਭਾਵਿਤ, ਜਿਹਨੂੰ ਆਪਾਂ ਡੋਜ਼ ਕਹਿੰਦੇ ਨੇ ਆਯੁਰਵੇਦ ਦੇ ਵਿੱਚ, ਬਾਕੀ ਇਹਦਾ ਅਨੁਪਾਨ ਹੁੰਦਾ। ਫਟਕੜੀ ਦਾ ਕੰਮ ਹੁੰਦਾ ਵੀਰ ਜੀ ਸੰਕੁਚਨ ਕਰਨਾ ਕਿਸੇ ਚੀਜ਼ ਨੂੰ, ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਚੀਜ਼ ਦੀ ਤੜ ਨੂੰ ਘੱਟ ਕਰਨਾ, ਜਾਂ ਅੰਦਰ ਜਿਹੜੀਆਂ ਆਪਣੀਆਂ ਨਸਾਂ ਨੇ ਬੀਰਜ ਨੂੰ ਹੋਲਡ ਕਰਨ ਵਾਲੀਆਂ, ਉਹਨਾਂ ਨੂੰ ਟਾਈਟ ਕਰਦੀ ਹੈ। ਤੇ ਜਦੋਂ ਇਹ ਨਸਾਂ ਨੂੰ ਟਾਈਟ ਕਰਦੀ ਹੈ, ਹੋਲਡ ਕਰਨ ਵਾਲੀਆਂ ਨੂੰ, ਤਾਂ ਆਟੋਮੈਟਿਕਲੀ ਗੱਲ ਹੈ ਵੀ ਇਹਦੇ ਨਾਲ ਧਾਤ ਤੇ ਸੁਪਨ ਦੋਸ਼ ਵੀ ਖਤਮ ਹੁੰਦੇ ਨੇ। ਮੰਨ ਲਓ ਤੁਹਾਡੇ ਬਲੱਡ ਆ ਰਿਹਾ, ਬਲੱਡ ਕਿਸੇ ਵੀ ਦਵਾਈ ਨਾਲ ਤੁਹਾਡਾ ਨਹੀਂ ਰੁਕ ਰਿਹਾ, ਤੁਸੀਂ ਕੱਚੀ ਫਟਕੜੀ ਦੋ ਰੱਤੀਆਂ, ਲਗਭਗ ਇੱਕ ਚੁੰਡੀ ਹੁੰਦੀ ਹੈ ਆਪਣੀ, ਤਿੰਨ ਉਂਗਲਾਂ ਦੀ ਚੁੰਡੀ ਮੰਨ ਲਓ, ਤਿੰਨ ਉਂਗਲਾਂ ਦੀ ਚੁੰਡੀ ਤੁਸੀਂ ਦਹੀਂ 'ਚ ਪਾ ਕੇ ਲੈ ਲਓ, ਇੱਕ ਘੰਟੇ ਬਾਅਦ ਤੁਹਾਡਾ ਬਲੱਡ ਬੰਦ ਹੈ। ਜਿਵੇਂ ਚਿਹਰੇ 'ਤੇ ਕਿੱਲ ਮੁਹਾਸੇ ਹੋ ਜਾਂਦੇ ਨੇ, ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਪਾਓ ਅਤੇ ਥੋੜ੍ਹੀ ਜਿਹੀ ਆਪਾਂ ਗੁਲਾਬ ਦਾ ਅਰਕ ਜਿਹਨੂੰ ਕਹਿ ਦਿੰਦੇ ਹਾਂ ਜਾਂ ਗੁਲਾਬ ਦਾ ਰਸ, ਉਹਦੇ ਵਿੱਚ ਅੱਧਾ ਚਮਚ ਫਟਕੜੀ ਪਾ ਲਓ ਅਤੇ ਦੋ ਕੁ ਚਮਚ ਗੁਲਾਬ ਦਾ ਅਰਕ ਪਾ ਲਓ ਅਤੇ ਮੁਲਤਾਨੀ ਮਿੱਟੀ ਪਾ ਲਓ ਦੋ ਕੁ ਚਮਚ, ਦੋ ਤਿੰਨ ਚਮਚ ਪਾ ਲਓ, ਵੱਧ ਪਾ ਲਓ, ਇੱਕ ਪੇਸਟ ਜਿਹਾ ਬਣ ਜੂਗਾ। ਉਹ ਪੇਸਟ ਆਪਾਂ ਚਿਹਰੇ 'ਤੇ ਲਾਈਏ, ਸਵੇਰ ਨੂੰ ਧੋ ਲਈਏ, ਤਾਂ ਸਕਿੰਨ ਹੈ ਜਿਹੜੀ ਉਹ ਸਕਿੰਨ ਆਪਣੀ ਟਾਈਟ ਵੀ ਹੋਊਗੀ, ਆਪਣੀਆਂ ਝੁਰੜੀਆਂ ਵੀ ਖਤਮ ਹੋਣਗੀਆਂ, ਕਿੱਲ ਮੁਹਾਸੇ ਵੀ ਖਤਮ ਹੋਣਗੇ। ਜਦੋਂ ਕਾਮ ਦਾ ਖਿਆਲ ਆਪਣੇ ਮਨ ਦੇ ਵਿੱਚ ਵਾਰ-ਵਾਰ ਆਊਗਾ ਤਾਂ ਐਕਸਾਈਟਮੈਂਟ ਵਧਣ ਨਾਲ ਇਹ ਸਮੱਸਿਆ ਆ ਜਾਂਦੀ ਹੈ। ਤਾਂ ਉੱਥੇ ਤੁਸੀਂ ਇਹੀ ਫਟਕੜੀ ਵਾਲਾ ਯੋਗ, ਜਿਵੇਂ ਸੌ ਗ੍ਰਾਮ ਆਮਲਾ ਹੋ ਗਿਆ, ਪੰਜ ਗ੍ਰਾਮ ਕੱਚੀ ਫਟਕੜੀ ਮਿਕਸ ਕਰਕੇ ਲੈ ਲਓ ਤੁਸੀਂ, ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਅੱਧਾ ਅੱਧਾ ਚਮਚ ਲੈਣਾ ਸਵੇਰੇ ਸ਼ਾਮ, ਅੱਧਾ ਸਵੇਰੇ ਅੱਧਾ ਸ਼ਾਮ, ਕੱਚੀ ਲੱਸੀ ਨਾਲ ਲੈਣਾ ਜਾਂ ਨੋਰਮਲ ਪਾਣੀ ਨਾਲ ਲੈ ਲਓ। ਕੱਚੀ ਲੱਸੀ ਮਤਲਬ ਅੱਧਾ ਦੁੱਧ ਹੋਵੇ ਅੱਧਾ ਪਾਣੀ ਹੋਵੇ, ਉਹਦੇ ਨਾਲ ਜ਼ਿਆਦਾ ਬੈਟਰ ਕੰਮ ਕਰਦਾ, ਅਤੇ ਪਾਣੀ ਨਾਲ ਵੀ ਲੈ ਸਕਦੇ ਹੋ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਪਹਿਲਾਂ ਸਾਡੀ ਇੱਕ ਬੇਨਤੀ ਹੈ ਕਿ ਜਿਹੜੇ ਆਪਣੇ ਪੇਜ ਦੇ ਨਾਲ ਜਾਂ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ। ਸੋ ਅੱਜ ਦੀ ਜਿਹੜੀ ਵੀਡੀਓ ਹੈ ਉਹ ਆਪਾਂ ਨੇ ਪਾਉਣੀ ਹੈ ਫਟਕੜੀ ਦੇ ਤੌਰ ਤੇ, ਕਿਉਂਕਿ ਆਪਾਂ ਆਮ ਤੌਰ ਤੇ ਨਾ ਬਜ਼ੁਰਗਾਂ ਤੋਂ ਵੀ ਸੁਣਦੇ ਰਹੇ ਹਾਂ ਕਿ ਫਟਕੜੀ ਹੈ ਜਿਹੜੀ ਉਹ ਬਹੁਤ ਹੀ ਵਧੀਆ ਬੰਦੇ ਦੇ ਵਾਸਤੇ ਇੱਕ ਬਹੁਤ ਵਧੀਆ ਇੱਕ ਕਹਿ ਲਈਏ ਵੀ ਆਯੁਰਵੈਦ ਦੀ ਇੱਕ ਖੁਰਾਕ ਕਹਿ ਲਈਏ, ਦਵਾਈ ਕਹਿ ਲਈਏ, ਜੋ ਮਰਜ਼ੀ ਕਹਿ ਲਈਏ, ਪਰ ਬਹੁਤ ਘੈਂਟ ਚੀਜ਼ ਹੈ ਫਟਕੜੀ ਹੈ ਜਿਹੜੀ। ਪਰ ਕਾਫੀ ਸਾਰੇ ਲੋਕ ਨੇ ਇਹਨੂੰ ਮੰਨਦੇ ਨੇ ਕਿ ਇਹ ਭੁੰਨ ਕੇ ਖਿੱਲ ਬਣਾ ਕੇ ਖਾਣੀ ਚਾਹੀਦੀ ਹੈ, ਕੋਈ ਵੱਖੋ ਵੱਖਰੇ ਤਰੀਕਿਆਂ ਤੇ ਇਹਦੇ ਰੌਲੇ ਆਪਾਂ ਸੋਸ਼ਲ ਮੀਡੀਆ ਤੇ ਪੈਂਦੇ ਵੇਖਦੇ ਹਾਂ। ਸੋ ਅੱਜ ਆਪਾਂ ਇਹ ਫਟਕੜੀ ਦੇ ਬਾਰੇ ਹੀ ਗੱਲਬਾਤ ਕਰਨੀ ਆ ਤੇ ਅਸੀਂ ਪ੍ਰੈਕਟੀਕਲ ਆਯੁਰਵੈਦਾ ਬੱਬਨਪੁਰ, ਜ਼ਿਲ੍ਹਾ ਫਤਿਹਾਬਾਦ, ਬਿਲਕੁਲ ਰਤੀਏ ਦੇ ਲਾਗੇ ਕਰਕੇ ਇਸ ਇੱਥੇ ਪਹੁੰਚੇ ਹੋਏ ਹਾਂ ਅਸੀਂ ਸੈਂਟਰ ਤੇ, Ayurveda centre, practical Ayurveda centre. ਸਾਡੇ ਨਾਲ ਰਜਿੰਦਰ ਸਿੰਘ ਜੀ ਚਹਿਲ ਨੇ ਵੈਦ ਸਾਹਿਬ। ਆਪਾਂ ਸਾਰੀ ਜਾਣਕਾਰੀ ਹੈ ਜਿਹੜੀ ਪ੍ਰੋਪਰ ਫਟਕੜੀ ਬਾਰੇ ਉਹ ਲਵਾਂਗੇ। ਹਾਂਜੀ ਵੈਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਧਰਮਾ ਜੀ। ਹੋਰ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਅਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ।
ਹੋ
ਸੋ ਵੈਦ ਜੀ, ਅਸੀਂ ਨਾ ਇੱਕ ਕਾਫੀ ਦਿਨਾਂ ਤੋਂ ਵੇਖ ਰਹੇ ਹਾਂ ਕਿ ਫਟਕੜੀ ਦੇ ਬਾਰੇ ਵੱਖੋ ਵੱਖਰ ਆਪੋ ਆਪਣੀ ਰਾਏ ਦਿੰਦੇ ਨੇ। ਕੋਈ ਕਹਿੰਦਾ ਇਹਨੂੰ ਭੁੰਨ ਕੇ ਖਾਓ, ਕੋਈ ਕਹਿੰਦਾ ਇਹ ਕੱਚੀ ਵੀ ਖਾਧੀ ਜਾ ਸਕਦੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹਨੂੰ ਆਪਾਂ ਕਿਸ ਤਰੀਕੇ ਖਾਣਾ ਹੈ ਤੇ ਆਪਾਂ ਇਹਦੇ ਤੇ ਵੀ ਗੱਲ ਕਰਨੀ ਹੈ, ਤੇ ਨਾਲ ਆਪਾਂ ਗੱਲ ਕਰਨੀ ਹੈ ਵੀ ਕਿਹੜੇ ਕਿਹੜੇ ਰੋਗੀ ਨੇ ਇਹਨੂੰ ਖਾ ਸਕਦੇ ਨੇ ਜਾਂ ਕਿਹੜੇ ਲੋਕ ਨੇ ਜਿਹੜੇ ਨਹੀਂ ਵਰਤ ਸਕਦੇ।
ਨਹੀਂ ਵਰਤ ਸਕਦੇ। ਦੇਖੋ ਜੀ, ਫਟਕੜੀ ਹੈ ਜਿਹੜੀ ਆਮ ਤੌਰ ਤੇ ਜਿਵੇਂ ਆਪਾਂ ਕਹਿ ਦਈਏ ਨਮਕ, ਨਮਕ ਦੀ ਕੈਟਾਗਰੀ ਚੋਂ ਹੈ।
ਜੀ।
ਜਿਵੇਂ ਆਪਾਂ ਦਾਲ ਸਬਜ਼ੀ ਦੇ ਵਿੱਚ ਨਮਕ ਪਾ ਕੇ ਖਾਂਦੇ ਹਾਂ, ਨਮਕ ਨੇ ਅੱਜ ਤੱਕ ਕਦੇ ਕਿਸੇ ਦਾ ਨੁਕਸਾਨ ਕੀਤਾ? ਤੁਸੀਂ ਦੱਸੋ ਮੈਨੂੰ ਇਸ ਗੱਲ ਨੂੰ ਵੀ ਨਮਕ ਨੇ ਕਦੇ ਕਿਸੇ ਦਾ ਨੁਕਸਾਨ ਕੀਤਾ?
ਨਹੀਂ ਕਰਦਾ,
ਜੇ ਨਮਕ ਨੁਕਸਾਨ ਨਹੀਂ ਕਰਦਾ ਤਾਂ ਫਟਕੜੀ ਕਿਵੇਂ ਨੁਕਸਾਨ ਕਰ ਦੂ?
ਪਰ ਖਾਦੀ ਮਰਿਆਦਾ 'ਚ ਜਾਵੇ।
ਹਾਂ, ਮਰਿਆਦਾ 'ਚ। ਜੇ ਨਮਕ ਦੀ ਵੀ ਆਪਾਂ ਮਤਲਬ ਇੱਕ ਚੁੰਡੀ ਤੋਂ ਜ਼ਿਆਦਾ ਖਾ ਲਾਂਗੇ ਨਾ, ਉਹ ਵੀ ਆਪਾਂ ਨੂੰ ਲੂਜ ਮੋਸ਼ਨ ਲਾ ਦੂ। ਸੇਮ ਚੀਜ਼ ਫਟਕੜੀ ਦੀ ਹੈ, ਪਰ ਇਹ ਨਹੀਂ ਹੈ ਵੀ ਜਿਵੇਂ ਲੋਕ ਕਮੈਂਟ ਕਰ ਰਹੇ ਨੇ ਜਾਂ ਜਿਵੇਂ ਇਹਦੇ ਬਾਰੇ ਚਰਚਾ ਚੱਲ ਰਹੀ ਹੈ ਵੀ ਫਟਕੜੀ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਜੀ, ਕੱਚੀ ਫਟਕੜੀ ਬੰਦੇ ਨੂੰ ਮਾਰ ਦਿੰਦੀ ਹੈ ਜੀ, ਐਂ ਹੈ ਜੀ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਫਟਕੜੀ ਦੀ ਇੱਕ ਆਪਣੀ ਡੋਜ਼ ਹੁੰਦੀ ਹੈ ਸੰਭਾਵਿਤ, ਜਿਹਨੂੰ ਆਪਾਂ ਡੋਜ਼ ਕਹਿੰਦੇ ਨੇ ਆਯੁਰਵੇਦ ਦੇ ਵਿੱਚ, ਬਾਕੀ ਇਹਦਾ ਅਨੁਪਾਨ ਹੁੰਦਾ। ਦੇਖੋ ਜੀ, ਜਿਵੇਂ ਟਾਈਫਾਇਡ ਦੇ ਵਿੱਚ ਤੁਸੀਂ ਇਹਨੂੰ ਸ਼ੱਕਰ ਨਾਲ ਦਿਓ ਤਾਂ ਟਾਈਫਾਇਡ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਫੇਫੜਿਆਂ ਦੇ ਇਨਫੈਕਸ਼ਨ ਦੇ ਵਿੱਚ ਤੁਸੀਂ ਇਹਨੂੰ ਸ਼ਹਿਦ ਨਾਲ ਦੇ ਸਕਦੇ ਹੋ, ਉੱਥੇ ਬਹੁਤ ਵਧੀਆ ਕੰਮ ਕਰਦੀ ਹੈ। ਬਾਕੀ ਫਟਕੜੀ ਇੱਕ ਐਂਟੀਸੈਪਟਿਕ ਵੀ ਹੈ, ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਕੀਟਾਣੂਆਂ ਨੂੰ ਖਤਮ ਕਰਨ ਵਾਲੀ। ਅਤੇ ਜੇ ਇਹਨੂੰ ਕੱਚੀ ਵਰਤਿਆ ਜਾਵੇ, ਜਿਵੇਂ ਅਸੀਂ ਬਹੁਤ ਜ਼ਿਆਦਾ ਯੋਗਾ ਦੇ ਵਿੱਚ ਇਹਨੂੰ ਕੱਚੀ ਵਰਤਦੇ ਹਾਂ, ਜਿਵੇਂ ਅੱਜ ਕੱਲ੍ਹ ਨੌਜਵਾਨਾਂ ਨੂੰ ਧਾਤ ਸੁਪਨ ਦੋਸ਼ ਹੈ। ਫਟਕੜੀ ਦਾ ਕੰਮ ਹੁੰਦਾ ਵੀਰ ਜੀ ਸੰਕੁਚਨ ਕਰਨਾ ਕਿਸੇ ਚੀਜ਼ ਨੂੰ, ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਚੀਜ਼ ਦੀ ਤੜ ਨੂੰ ਘੱਟ ਕਰਨਾ ਜਾਂ ਮਤਲਬ ਉਹਨੂੰ ਮਤਲਬ ਇੱਕ ਕਿਸਮ ਦਾ ਟਾਈਟ ਕਰਨਾ, ਜਿਵੇਂ ਆਪਾਂ ਕਹਿ ਦਈਏ ਸਕਿੰਨ ਨੂੰ ਟਾਈਟ ਕਰਦੀ ਹੈ ਫਟਕੜੀ, ਜਾਂ ਅੰਦਰ ਜਿਹੜੀਆਂ ਆਪਣੀਆਂ ਨਸਾਂ ਨੇ ਬੀਰਜ ਨੂੰ ਹੋਲਡ ਕਰਨ ਵਾਲੀਆਂ ਉਹਨਾਂ ਨੂੰ ਟਾਈਟ ਕਰਦੀ ਹੈ। ਅਤੇ ਜਦੋਂ ਇਹ ਨਸਾਂ ਨੂੰ ਟਾਈਟ ਕਰਦੀ ਹੈ, ਹੋਲਡ ਕਰਨ ਵਾਲੀਆਂ ਨੂੰ, ਤਾਂ ਆਟੋਮੈਟਿਕਲੀ ਗੱਲ ਹੈ ਵੀ ਇਹਦੇ ਨਾਲ ਧਾਤ ਅਤੇ ਸੁਪਨ ਦੋਸ਼ ਵੀ ਖਤਮ ਹੁੰਦੇ ਨੇ। ਅਤੇ ਇਸ ਤੋਂ ਇਲਾਵਾ ਜੇ ਕਿਸੇ 'ਤੇ ਬਲੱਡ ਆਉਂਦਾ, ਖੂਨ ਆਉਂਦਾ, ਕਿਉਂਕਿ ਇਹਨੇ ਜਿਹੜੀਆਂ ਨਸਾਂ ਨੇ ਉਹਨਾਂ ਨੂੰ ਮਤਲਬ ਟਾਈਟ ਕਰਨਾ, ਦੂਜਾ ਨੰਬਰ ਖੂਨ ਨੂੰ ਇਹਨੇ ਬਲੱਡ ਨੂੰ ਰੋਕਣਾ, ਬਲੱਡ ਨੂੰ ਮਤਲਬ ਇੱਕ ਕਿਸਮ ਦਾ ਇਹ ਰੋਕਣ ਵਾਲੀ ਹੈ, ਰਕਤ ਸਤੰਭਕ ਕਿਹਾ ਜਾਂਦਾ ਆਯੁਰਵੇਦ ਦੇ ਵਿੱਚ। ਮੰਨ ਲਓ ਤੁਹਾਡੇ ਬਲੱਡ ਆ ਰਿਹਾ, ਬਲੱਡ ਕਿਸੇ ਵੀ ਦਵਾਈ ਨਾਲ ਤੁਹਾਡਾ ਨਹੀਂ ਰੁਕ ਰਿਹਾ, ਤੁਸੀਂ ਕੱਚੀ ਫਟਕੜੀ ਦੋ ਰੱਤੀਆਂ, ਲਗਭਗ ਇੱਕ ਚੁੰਡੀ ਹੁੰਦੀ ਹੈ ਆਪਣੀ, ਤਿੰਨ ਉਂਗਲਾਂ ਦੀ ਚੁੰਡੀ ਮੰਨ ਲਓ, ਤਿੰਨ ਉਂਗਲਾਂ ਦੀ ਚੁੰਡੀ ਤੁਸੀਂ ਦਹੀਂ 'ਚ ਪਾ ਕੇ ਲੈ ਲਓ, ਇੱਕ ਘੰਟੇ ਬਾਅਦ ਤੁਹਾਡਾ ਬਲੱਡ ਬੰਦ ਹੈ, ਚਾਹੇ ਨਕਸੀਰ ਰਾਹੀਂ ਆਉਂਦਾ, ਚਾਹੇ ਤੁਹਾਡਾ ਬਲੱਡ ਬਵਾਸੀਰ ਦੇ ਕਾਰਨ ਆਉਂਦਾ, ਚਾਹੇ ਸਰੀਰ ਦੇ ਕਿਸੇ ਵੀ ਹਿੱਸੇ 'ਚੋਂ ਆਉਂਦਾ, ਤਾਂ ਬਲੱਡ ਤੁਹਾਡਾ ਕੱਚੀ ਫਟਕੜੀ ਨਾਲ ਬਿਲਕੁਲ ਬੰਦ ਹੋ ਜਾਊਗਾ। ਠੀਕ ਹੈ ਜੀ। ਕੁਝ ਸਟੇਜਾਂ 'ਤੇ ਇਹਦੀ ਭਸਮ ਵੀ ਬਣਾ ਕੇ ਵਰਤੀ ਜਾਂਦੀ ਹੈ ਆਯੁਰਵੇਦ ਦੇ ਵਿੱਚ, ਕੁਝ ਸਟੇਜਾਂ 'ਤੇ ਇਹ ਕੱਚੀ ਵੀ ਵਰਤੀ ਜਾਂਦੀ ਹੈ। ਪਰ ਜਿਹੜਾ ਹਊਆ ਲੋਕਾਂ ਨੇ ਬਣਾ ਰੱਖਿਆ ਵੀ ਕੱਚੀ ਫਟਕੜੀ ਐਂ ਕਰ ਦੂ ਜੀ, ਨੁਕਸਾਨ ਕਰ ਦੂ, ਇਹ ਕਰ ਦੂ, ਬਾਹ ਕਰ ਦੂ, ਤਾਂ ਕੱਚੀ ਫਟਕੜੀ ਤੁਸੀਂ ਇਹਨੂੰ ਭਸਮ ਬਣਾਉਣ ਦਾ ਮਕਸਦ ਇੱਕੋ ਹੀ ਹੁੰਦਾ ਵੀ ਇਹ ਤੀਕਸ਼ਣ ਹੁੰਦੀ ਹੈ।
ਕਹਿਣ ਦਾ ਮਤਲਬ ਜਿਵੇਂ ਆਪਾਂ ਸਿੱਧੀ ਲੈਂਦੇ ਹਾਂ ਇਹਨੂੰ, ਡਾਇਰੈਕਟ ਲੈਂਦੇ ਹਾਂ, ਤਾਂ ਇਹ ਆਪਣੇ ਜੀਭ 'ਤੇ ਲੱਗੂਗੀ, ਜੀਭ ਦੇ ਆਲੇ ਦੁਆਲੇ ਥੋੜ੍ਹੇ ਬਹੁਤੇ ਜ਼ਖਮ ਵੀ ਕਰ ਸਕਦੀ ਹੈ। ਤਾਂ ਜਦੋਂ ਆਪਾਂ ਭਸਮ ਬਣਾ ਲਾਂਗੇ ਤਾਂ ਉਹ ਇਹਦਾ ਜਿਹੜਾ ਖਦਸ ਹੈ ਉਹ ਬਿਲਕੁਲ ਖਤਮ ਹੋ ਜਾਊਗਾ। ਜਦੋਂ ਆਪਾਂ ਇਹਨੂੰ ਤਵੇ 'ਤੇ ਖਿੱਲ ਬਣਾ ਲਈ ਜਾਂ ਇਹਦੀ ਭਸਮ ਬਣਾ ਲਈ। ਬਾਕੀ ਇਹਦੀ ਭਸਮ ਵੀ ਅੱਡੋ ਅੱਡੀ ਵਿਧੀਆਂ ਨਾਲ ਬਣਦੀ ਹੈ, ਜਿਵੇਂ ਐਲੋਵੇਰਾ ਦੇ ਵਿੱਚ ਖਰਲ ਕਰਕੇ ਜੇਕਰ ਆਪਾਂ ਬੱਚਿਆਂ ਦੇ ਮਤਲਬ ਖਾਂਸੀ, ਕਾਲੀ ਖਾਂਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵਾਸਤੇ ਬਣਾਉਣੀ ਹੈ ਤਾਂ ਐਲੋਵੇਰਾ ਦੇ ਵਿੱਚ ਖਰਲ ਕਰਕੇ ਬਣਾਈ ਜਾ ਸਕਦੀ ਹੈ। ਜਾਂ ਆਪਾਂ ਘਰੇ ਖਾਂਸੀ ਜ਼ੁਕਾਮ ਵਾਸਤੇ ਵਰਤਣੀ ਹੈ ਤਾਂ ਆਪਾਂ ਤਵੇ 'ਤੇ ਥੋੜ੍ਹੀ ਜਿਹੀ ਇਹਨੂੰ ਖਿੱਲ ਬਣਾ ਲਓ, ਜਿਵੇਂ ਆਮ ਪਹਿਲਾਂ ਬਜ਼ੁਰਗ ਬਣਾਉਂਦੇ ਸੀ। ਤਾਂ ਇਸ ਤਰੀਕੇ ਨਾਲ ਇਹਦੀ ਅੱਡੋ ਅੱਡ ਵਰਤੋਂ ਹੈ ਅਤੇ ਅੱਡੋ ਅੱਡੀ ਇਹਦੇ ਫਾਇਦੇ ਨੇ।
ਜਿਵੇਂ ਤੁਸੀਂ ਖੂਨ ਵਾਲਾ ਕਿਹਾ ਨਾ ਵੀ ਉਹਦੇ ਤੇ ਵੱਧ ਕੰਮ ਕਰਦੀ ਹੈ, ਹੋਰ ਇਸ ਤੋਂ ਇਲਾਵਾ ਆਪਾਂ ਜਿਹੜੀ ਕੋਈ ਖਾਸ ਬਿਮਾਰੀ ਤੇ ਵੀ ਕੰਮ ਕਰਦੀ ਹੈ?
ਹੋਰ ਇਸ ਤੋਂ ਇਲਾਵਾ ਜਿਵੇਂ ਆਪਣਾ ਮਤਲਬ ਸਕਿੰਨ 'ਤੇ ਕੋਈ ਵੀ ਇਨਫੈਕਸ਼ਨ ਹੋ ਗਿਆ ਕਿਸੇ ਵੀ ਕਿਸਮ ਦਾ, ਤਾਂ ਆਪਾਂ ਇਹਨੂੰ ਬਾਹਰੀ ਤੌਰ 'ਤੇ ਵੀ ਪ੍ਰਯੋਗ ਕਰ ਸਕਦੇ ਹਾਂ। ਜਿਵੇਂ ਆਪਾਂ ਮਤਲਬ ਥੋੜ੍ਹਾ ਜਿਹਾ ਕੋਟਨ 'ਤੇ ਲਾ ਕੇ, ਪਾਣੀ ਦੇ ਵਿੱਚ ਪਾ ਕੇ ਬੋਇਲ ਕਰਕੇ ਉਹਨੂੰ ਕੋਟਨ 'ਤੇ ਲਾ ਕੇ ਜਿੱਥੇ ਵੀ ਕਿਤੇ ਬਾਹਰ ਕੋਈ ਇਨਫੈਕਸ਼ਨ ਹੈ, ਖਾਰਸ਼ ਹੈ ਜਾਂ ਆਪਣੇ ਮਤਲਬ ਕੋਈ ਜ਼ਖਮ ਹੋ ਗਿਆ, ਉਹ 'ਤੇ ਲਾ ਦਿਓ ਤਾਂ ਨਾਲ ਦੀ ਨਾਲ ਆਪਣਾ ਜਿਹੜਾ ਜ਼ਖਮ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਜੇ ਉਹਦੇ ਵਿੱਚੋਂ ਬਲੱਡ ਵਗੈਰਾ ਆਉਂਦਾ ਉਹ ਵੀ ਠੀਕ ਹੋ ਜਾਊਗਾ। ਇਸ ਤੋਂ ਇਲਾਵਾ ਆਪਾਂ ਜਿਵੇਂ ਚਿਹਰੇ 'ਤੇ ਕਿੱਲ ਮੁਹਾਸੇ ਹੋ ਜਾਂਦੇ ਨੇ, ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਪਾਓ ਅਤੇ ਥੋੜ੍ਹੀ ਜਿਹੀ ਆਪਾਂ ਗੁਲਾਬ ਦਾ ਅਰਕ ਜਿਹਨੂੰ ਕਹਿ ਦਿੰਦੇ ਹਾਂ ਜਾਂ ਗੁਲਾਬ ਦਾ ਰਸ, ਉਹਦੇ ਵਿੱਚ ਅੱਧਾ ਚਮਚ ਫਟਕੜੀ ਪਾ ਲਓ ਅਤੇ ਦੋ ਕੁ ਚਮਚ ਗੁਲਾਬ ਦਾ ਅਰਕ ਪਾ ਲਓ ਅਤੇ ਮੁਲਤਾਨੀ ਮਿੱਟੀ ਪਾ ਲਓ ਦੋ ਕੁ ਚਮਚ, ਦੋ ਤਿੰਨ ਚਮਚ ਪਾ ਲਓ, ਵੱਧ ਪਾ ਲਓ, ਇੱਕ ਪੇਸਟ ਜਿਹਾ ਬਣ ਜੂਗਾ। ਉਹ ਪੇਸਟ ਆਪਾਂ ਚਿਹਰੇ 'ਤੇ ਲਾਈਏ, ਸਵੇਰ ਨੂੰ ਧੋ ਲਈਏ ਤਾਂ ਸਕਿੰਨ ਹੈ ਜਿਹੜੀ ਉਹ ਸਕਿੰਨ ਆਪਣੀ ਟਾਈਟ ਵੀ ਹੋਊਗੀ, ਆਪਣੀਆਂ ਝੁਰੜੀਆਂ ਵੀ ਖਤਮ ਹੋਣਗੀਆਂ, ਕਿੱਲ ਮੁਹਾਸੇ ਵੀ ਖਤਮ ਹੋਣਗੇ। ਇਸ ਤੋਂ ਇਲਾਵਾ ਜਿਹੜੇ ਬੱਚਿਆਂ ਨੂੰ ਖਾਂਸੀ ਦੀ ਸ਼ਿਕਾਇਤ ਰਹਿੰਦੀ ਹੈ, ਜਿਵੇਂ ਵਾਰ-ਵਾਰ ਬੱਚਿਆਂ ਨੂੰ ਕਾਲੀ ਖਾਂਸੀ ਹੁੰਦੀ ਹੈ, ਤਾਂ ਉਹਨਾਂ ਨੂੰ ਬੱਚੇ, ਕਿਉਂਕਿ ਬੱਚਿਆਂ ਦੀ ਉਮਰ ਛੋਟੀ ਹੁੰਦੀ ਹੈ ਅਤੇ ਬੱਚਿਆਂ ਦੀ ਪ੍ਰਕਿਰਤੀ ਵੀ ਕੋਮਲ ਹੁੰਦੀ ਹੈ, ਇੱਥੇ ਇਹ ਚੀਜ਼ ਸਮਝਣ ਵਾਲੀ ਹੈ, ਕਿਉਂ ਬੱਚਿਆਂ ਨੂੰ ਕੱਚੀ ਫਟਕੜੀ ਆਪਾਂ ਨਹੀਂ ਦੇ ਸਕਦੇ, ਤਾਂ ਤਵੇ 'ਤੇ ਖਿੱਲ ਕਰਕੇ ਬੱਚੇ ਨੂੰ ਆਪਾਂ ਮਤਲਬ ਜਿਵੇਂ ਆਪਾਂ ਕਹਿ ਦਈਏ ਪੰਜਾਹ ਐਮ ਜੀ ਤੋਂ ਲੈ ਕੇ ਸੌ ਐਮ ਜੀ ਤੱਕ, ਜਾਣੀ ਅੱਧੀ ਰੱਤੀ ਅਤੇ ਆਪਾਂ ਸ਼ਹਿਦ ਦੇ ਵਿੱਚ ਪਾ ਕੇ ਦੇਈਏ ਜਾਂ ਆਪਾਂ ਸ਼ੱਕਰ ਦੇ ਵਿੱਚ ਪਾ ਕੇ ਦੇਈਏ ਤਾਂ ਬੱਚਿਆਂ ਦੀ ਜਿਹੜੀ ਕਾਲੀ ਖਾਂਸੀ ਹੈ ਉਹ ਬਿਲਕੁਲ ਠੀਕ ਹੋ ਜਾਂਦੀ ਹੈ ਕੁਝ ਦਿਨਾਂ ਦੇ ਪ੍ਰਯੋਗ ਨਾਲ। ਇਸ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਪ੍ਰਯੋਗ ਨੇ ਫਟਕੜੀ।
ਮਤਲਬ ਬੱਚਿਆਂ ਨੂੰ ਆਪਾਂ ਇਹ ਕੱਚੀ ਨਹੀਂ ਦੇ ਸਕਦੇ?
ਬੱਚਿਆਂ ਨੂੰ ਕੱਚੀ ਨਾ ਦਿਓ, ਕਿਉਂਕਿ ਬੱਚਿਆਂ ਦੀ ਪ੍ਰਕਿਰਤੀ ਕੋਮਲ ਹੁੰਦੀ ਹੈ। ਜੇ ਬੱਚਿਆਂ ਨੂੰ ਆਪਾਂ ਨਮਕ ਵੀ ਦੇਵਾਂਗੇ ਸਿੱਧਾ ਡਾਇਰੈਕਟ ਤਾਂ ਉਹ ਵੀ ਜ਼ਖਮ ਕਰੂਗਾ। ਬੱਚਿਆਂ ਦੀ ਪ੍ਰਕਿਰਤੀ ਕੋਮਲ ਹੋਣ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਕੱਚੀ ਤੋਂ ਮਤਲਬ ਆਪਾਂ ਪਰਹੇਜ਼ ਰੱਖਾਂਗੇ। ਬਾਕੀ ਕੱਚੀ ਫਟਕੜੀ ਆਮ ਜਿਵੇਂ ਆਪਾਂ ਇੱਕ ਨਿਸ਼ਚਿਤ ਮਾਤਰਾ ਦੇ ਵਿੱਚ ਕੋਈ ਵੀ ਖਾ ਸਕਦਾ। ਜਿਵੇਂ ਧਾਤ ਸੁਪਨ ਦੋਸ਼ ਦੀ ਕਿਸੇ ਨੂੰ ਦਿੱਕਤ ਹੈ ਤਾਂ ਤੁਸੀਂ ਸੌ ਗ੍ਰਾਮ ਔਲੇ ਦਾ ਪਾਊਡਰ ਲੈ ਲਓ, ਵਿੱਚ ਪੰਜ ਗ੍ਰਾਮ ਤੁਸੀਂ ਫਟਕੜੀ ਪੀਸ ਕੇ ਪਾ ਲਓ। ਜੇਕਰ ਤੁਸੀਂ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੱਚੀ ਲੱਸੀ ਨਾਲ ਲਈ ਜਾਓ ਤਾਂ ਮੈਂ ਲਿਖ ਕੇ ਦੇ ਸਕਦਾ ਦਾਅਵੇ ਨਾਲ, ਤੁਹਾਡੇ ਲੀਵਰ ਦੀ ਗਰਮੀ, ਤੁਹਾਡੇ ਜਿਹੜੇ ਮਤਲਬ ਧਾਤ ਅਤੇ ਸੁਪਨ ਦੋਸ਼ ਦੀ ਸਮੱਸਿਆ, ਕਈ ਵਾਰੀ ਡਾਈਜੈਸ਼ਨ ਸਾਡਾ ਖਰਾਬ ਹੋ ਜਾਂਦਾ, ਜਦੋਂ ਡਾਈਜੈਸ਼ਨ ਖਰਾਬ ਹੋ ਜਾਂਦਾ ਤਾਂ ਧਾਤ, ਸੁਪਨ ਦੋਸ਼ ਇਹ ਸਮੱਸਿਆਵਾਂ ਹੋ ਜਾਂਦੀਆਂ ਨੇ। ਤਾਂ ਇਹਨਾਂ ਸਮੱਸਿਆਵਾਂ ਕਰਕੇ ਜੇਕਰ ਸਾਡਾ ਸੁਪਨ ਦੋਸ਼ ਜਾਂ ਧਾਤ ਦੀ ਸਮੱਸਿਆ ਹੈ ਤਾਂ ਸਾਡੀ ਬਿਲਕੁਲ ਇਹ ਇਹ ਜਿਹੜਾ ਯੋਗ ਤੁਹਾਨੂੰ ਦੱਸਿਆ ਨਾ, ਸੌ ਗ੍ਰਾਮ ਔਲੇ ਦਾ ਪਾਊਡਰ, ਪੰਜ ਗ੍ਰਾਮ ਕੱਚੀ ਫਟਕੜੀ, ਇਹ ਤੁਸੀਂ ਪਾ ਕੇ ਮਿਕਸ ਕਰ ਲਓ ਅਤੇ ਜੇ ਚਾਹੁੰਦੇ ਹੋ ਮਿਸ਼ਰੀ ਮਿਲਾ ਲਓ, ਜੇ ਨਹੀਂ ਮਿਸ਼ਰੀ ਮਿਲਾਉਣੀ ਨਾ ਵੀ ਮਿਲਾਓ। ਤਾਂ ਤੁਸੀਂ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੱਚੀ ਲੱਸੀ ਨਾਲ ਲਾਓਗੇ ਤਾਂ ਤੁਹਾਡੀ ਧਾਤ ਦੀ ਅਤੇ ਸਪਨ ਦੋਸ਼ ਦੀ ਸਮੱਸਿਆ, ਤੁਹਾਡਾ ਫੈਟੀ ਲੀਵਰ ਅਤੇ ਤੁਹਾਡੀ ਡਾਈਜੈਸ਼ਨ ਦੀ ਸਮੱਸਿਆ, ਤੁਹਾਡਾ ਪੇਟ ਪ੍ਰੋਪਰ ਤਰੀਕੇ ਨਾਲ ਨਾ ਸਾਫ਼ ਹੁੰਦਾ ਹੋਵੇ, ਇਹਨਾਂ ਸਾਰੀਆਂ ਸਮੱਸਿਆਵਾਂ ਦੇ ਵਿੱਚ ਰਾਮਬਾਣ ਕੰਮ ਕਰਦੀ ਹੈ। ਔਰ ਇਹਦੇ ਵਿੱਚ ਕੱਚੀ ਫਟਕੜੀ ਹੀ ਕੰਮ ਕਰਦੀ ਹੈ, ਇਹਦੇ ਵਿੱਚ ਭਸਮ ਬਿਲਕੁਲ ਨਾ ਪਾਓ। ਤੁਸੀਂ ਔਲੇ ਦੇ ਪਾਊਡਰ ਦੇ ਵਿੱਚ ਕੱਚੀ ਫਟਕੜੀ ਪਾਓ, ਪਰ ਇਹਦੀ ਡੋਜ਼ ਹੈ ਜਿਹੜੀ ਜਿੰਨੀ ਮੈਂ ਦੱਸਿਆ ਉਨੀ ਪਾਉਣੀ ਹੈ।
ਟਾਈਮ ਕਿੰਨੇ ਸਮੇਂ ਵਾਸਤੇ ਲੈਣੀ ਹੈ?
ਇਹਨੂੰ ਪੰਦਰਾਂ ਵੀਹ ਦਿਨ ਲੈ ਲਓ, ਪੰਦਰਾਂ ਵੀਹ ਦਿਨਾਂ 'ਚ ਤੁਹਾਡੀ ਸਮੱਸਿਆ ਬਿਲਕੁਲ ਠੀਕ ਹੋ ਜੂਗੀ। ਮਹੀਨਾ ਵੀ ਲੈ ਸਕਦੇ ਹੋ। ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਇੱਕ ਸਮੱਸਿਆ ਆ ਰਹੀ ਹੈ ਨੌਜਵਾਨਾਂ ਨੂੰ, ਹਾਲਾਂਕਿ ਇਹ ਕੋਈ ਸਮੱਸਿਆ ਨਹੀਂ, ਮੈਂ ਬਹੁਤ ਵੀਡੀਓ ਦੇ ਵਿੱਚ ਇਹ ਦੱਸਦਾ ਹੁੰਦਾ ਵੀ ਇਹ ਇੱਕ ਆਪਣੀ ਗ੍ਰੰਥੀ ਦਾ ਪਾਣੀ ਹੁੰਦਾ, ਜਿਹਨੂੰ ਕਹਿੰਦੇ ਨੇ ਨੌਜਵਾਨ ਕਿ ਚਿਪਚਿਪਾ ਪਾਣੀ ਆਉਂਦਾ ਜੀ, ਸਾਡੇ ਚਿਪਚਿਪਾ ਪਾਣੀ ਆਉਂਦਾ ਜੀ। ਫਿਰ ਉਹ ਦਿਮਾਗ 'ਤੇ ਗੱਲ ਲੈ ਜਾਂਦੇ ਨੇ, ਫਿਰ ਉਹਨਾਂ ਦੇ ਅੰਦਰ ਡਰ ਬੈਠ ਜਾਂਦਾ, ਫਿਰ ਉਹਨਾਂ ਦਾ ਜਿਹੜਾ ਮਨ ਹੈ ਮਤਲਬ ਉਹ ਇੱਕ ਕਿਸਮ ਦੇ ਬਿਮਾਰ ਬਣ ਜਾਂਦੇ ਨੇ, ਸਾਈਕੋਲੋਜੀਕਲ ਇਫੈਕਟ ਹੋ ਜਾਂਦਾ। ਫਿਰ ਉਹ ਵੈਦਾਂ ਕੋਲੇ ਇੱਧਰ ਉੱਧਰ ਚੱਕਰ ਲਾਉਂਦੇ ਨੇ। ਫਿਰ ਤੁਹਾਨੂੰ ਪਤਾ ਹੀ ਹੈ ਜੀ, ਵੈਦ ਜਿਹੋ ਜਿਹਾ ਕੋਈ ਕੋਈ ਕਿਸੇ ਤਰੀਕੇ ਦਾ, ਆਪਾਂ ਸਾਰਿਆਂ ਨੂੰ ਮਾੜਾ ਵੀ ਨਹੀਂ ਕਹਿ ਸਕਦੇ, ਸਾਰਿਆਂ ਨੂੰ ਚੰਗਾ ਵੀ ਨਹੀਂ ਕਹਿ ਸਕਦੇ।
ਹੂੰ
ਉਹ ਆਪੋ ਆਪਣੇ ਤਰੀਕੇ ਨਾਲ ਗਰਮ ਦਵਾਈਆਂ, ਮੂਸਲੀ, ਹੋਰ ਲਾਟਰਾ ਪਟਰਾ ਦੇਈ ਜਾਂਦੇ ਨੇ। ਉਹਦੇ ਨਾਲ ਫਿਰ ਕੀ ਹੁੰਦਾ, ਉਹਨਾਂ ਦੇ ਗਰਮੀ ਪੈ ਜਾਂਦੀ ਹੈ ਲੀਵਰ ਦੇ ਵਿੱਚ। ਤਾਂ ਉੱਥੇ ਤੁਸੀਂ ਕੀ ਕਰਨਾ ਹੈ, ਜਿਹੜਾ ਚਿਪਚਿਪਾ ਪਾਣੀ ਆਉਂਦਾ, ਇਹ ਗ੍ਰੰਥੀ ਦਾ ਪਾਣੀ ਹੁੰਦਾ। ਪਹਿਲੀ ਗੱਲ ਤਾਂ ਇਹਨੂੰ ਸੋਚ ਕੇ ਘਬਰਾਉਣਾ ਨਹੀਂ ਚਾਹੀਦਾ। ਦੂਜੀ ਗੱਲ, ਜੇਕਰ ਤੁਸੀਂ ਇਹਨੂੰ ਰੋਕਣਾ ਚਾਹੁੰਦੇ ਹੋ, ਆਪਾਂ ਹੀਰਸ ਕਹਿ ਲਈਏ ਇਹਨੂੰ, ਐਕਸਾਈਟਮੈਂਟ ਆਉਣੀ ਆਪਣੇ ਦਿਮਾਗ ਦੇ ਵਿੱਚ, ਵਾਰ-ਵਾਰ ਖਿਆਲ ਆਉਣਾ, ਤਾਂ ਜਦੋਂ ਕਾਮ ਦਾ ਖਿਆਲ ਆਪਣੇ ਮਨ ਦੇ ਵਿੱਚ ਵਾਰ-ਵਾਰ ਆਊਗਾ ਤਾਂ ਐਕਸਾਈਟਮੈਂਟ ਵਧਣ ਨਾਲ ਇਹ ਸਮੱਸਿਆ ਆ ਜਾਂਦੀ ਹੈ। ਤਾਂ ਉੱਥੇ ਤੁਸੀਂ ਇਹੀ ਫਟਕੜੀ ਵਾਲਾ ਯੋਗ, ਜਿਵੇਂ ਸੌ ਗ੍ਰਾਮ ਆਮਲਾ ਹੋ ਗਿਆ, ਪੰਜ ਗ੍ਰਾਮ ਕੱਚੀ ਫਟਕੜੀ ਮਿਕਸ ਕਰਕੇ ਲੈ ਲਓ ਤੁਸੀਂ, ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਅੱਧਾ ਅੱਧਾ ਚਮਚ ਲੈਣਾ ਸਵੇਰੇ ਸ਼ਾਮ, ਅੱਧਾ ਸਵੇਰੇ ਅੱਧਾ ਸ਼ਾਮ, ਕੱਚੀ ਲੱਸੀ ਨਾਲ ਲੈਣਾ ਜਾਂ ਨੋਰਮਲ ਪਾਣੀ ਨਾਲ ਲੈ ਲਓ। ਕੱਚੀ ਲੱਸੀ ਮਤਲਬ ਅੱਧਾ ਦੁੱਧ ਹੋਵੇ ਅੱਧਾ ਪਾਣੀ ਹੋਵੇ, ਉਹਦੇ ਨਾਲ ਜ਼ਿਆਦਾ ਬੈਟਰ ਕੰਮ ਕਰਦਾ, ਅਤੇ ਪਾਣੀ ਨਾਲ ਵੀ ਲੈ ਸਕਦੇ ਹੋ ਜੀ।
ਹੂੰ ਹੂੰ ਜੀ। ਤਸੀਰ ਕਿਵੇਂ ਹੁੰਦੀ ਹੈ ਜੀ?
ਇਹ ਜ਼ਿਆਦਾਤਰ ਕਫ ਦੇ ਮਰੀਜ਼ਾਂ ਵਾਸਤੇ ਠੀਕ ਰਹਿੰਦੀ ਹੈ ਜੀ। ਕਫ ਦੇ ਰੋਗੀ ਨੇ ਜਿਨ੍ਹਾਂ ਨੂੰ ਮਤਲਬ ਖਾਂਸੀ, ਨਜ਼ਲਾ, ਜ਼ੁਕਾਮ ਰਹਿੰਦਾ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇਹ ਬਹੁਤ ਹੀ ਮੁਫੀਦ ਰਹਿੰਦੀ ਹੈ। ਕਫ ਦੇ ਰੋਗੀਆਂ ਵਾਸਤੇ ਬਹੁਤ ਵਧੀਆ ਕੰਮ ਕਰਦੀ ਹੈ। ਅਤੇ ਬਾਕੀ ਤਾਂ ਜਿਵੇਂ ਬਾਤ ਦੇ ਰੋਗੀ ਨੇ, ਕਿਉਂਕਿ ਉਹਨਾਂ ਦੇ ਬੋਡੀ ਦੇ ਵਿੱਚ ਪਹਿਲਾਂ ਹੀ ਮਤਲਬ ਖੁਸ਼ਕੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਹਨਾਂ ਨੂੰ ਇਹਦੀ ਸੰਕੋਚ ਨਾਲ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਫਿਰ ਜਦੋਂ ਬਾਤ ਵੱਧ ਜਾਂਦੀ ਹੈ ਸਰੀਰ ਦੇ ਵਿੱਚ ਤਾਂ ਖੁਸ਼ਕੀ ਵੀ ਵੱਧ ਜਾਂਦੀ ਹੈ। ਔਰ ਫਟਕੜੀ ਆਪਣੇ ਆਪ ਦੇ ਵਿੱਚ ਵੀ ਖੁਸ਼ਕ ਹੈ, ਬਾਤਜ ਤਸੀਰ ਹੈ ਇਹਦੀ, ਜੇ ਆਪਾਂ ਇਹਨੂੰ ਕਿਹਾ ਜਾਵੇ ਤਾਂ ਇਹਦੀ ਬਾਤਜ ਤਸੀਰ ਹੈ, ਕਿਉਂਕਿ ਖੁਸ਼ਕ ਤਸੀਰ ਹੈ। ਜਿੱਥੇ ਪਹਿਲਾਂ ਹੀ ਸਰੀਰ ਦੇ ਵਿੱਚ ਖੁਸ਼ਕੀ ਹੈ ਤਾਂ ਉੱਥੇ ਖੁਸ਼ਕੀ ਨੂੰ ਥੋੜ੍ਹਾ ਜਿਹਾ ਹੋਰ ਵਧਾਉਂਦੀ ਹੈ। ਉਸ ਤਰੀਕੇ ਨਾਲ ਇਹਦਾ ਅਨੁਪਾਨ ਬਣ ਜਾਂਦਾ। ਜਿਵੇਂ ਬਾਤ ਜੇ ਕੋਈ ਰੋਗੀ ਹੈ, ਅਸੀਂ ਪੇਸ਼ੈਂਟ ਨੂੰ ਉਹਨੂੰ ਦੇਣੀ ਫਟਕੜੀ ਹੈ ਮੰਨ ਲਓ, ਤਾਂ ਅਸੀਂ ਉਹਨੂੰ ਦੇਸੀ ਘਿਓ ਨਾਲ ਦੇ ਦਾਂਗੇ, ਠੀਕ ਹੈ ਜੀ। ਉਹ ਇੱਕ ਵੈਦ 'ਤੇ ਡਿਪੈਂਡ ਕਰਦਾ ਵੀ ਉਸੇ ਚੀਜ਼ ਨੂੰ ਉਹ ਕਿਹੜੇ ਅਨੁਪਾਨ ਨਾਲ ਦਿੰਦਾ। ਆਯੁਰਵੇਦ ਦੇ ਵਿੱਚ ਇਹਨੂੰ ਅਨੁਪਾਨ ਕਿਹਾ ਗਿਆ। ਕ ਹਾਂ, ਉਹਨੂੰ ਕਿਹੜੇ ਅਨੁਪਾਨ ਦੀ ਰੋ ਲੋੜ ਹੈ, ਇਹ ਪੇਸ਼ੈਂਟ ਦੀ ਪ੍ਰਕਿਰਤੀ ਤੋਂ ਪਤਾ ਲੱਗਦਾ।
ਹੂੰ ਵੀ ਉਹਨੂੰ ਕਿਹੜੇ ਦੇ ਅਨੁਪਾਨ ਦੀ ਲੋੜ ਹੈ,
ਜਿਵੇਂ ਆਪਾਂ ਹਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਉਹਦਾ ਜੁੱਸਾ ਕੀ ਹੈ, ਉਹਦੇ ਬਾਡੀ ਦਾ ਸਟਰਕਚਰ ਕੀ ਹੈ, ਉਹਦਾ ਢਾਂਚਾ ਕੀ ਹੈ, ਇਹ ਵੈਦ ਦੇਖ ਕੇ ਦੱਸ ਸਕਦਾ ਵੀ ਇਹਦਾ ਸਟਰਕਚਰ ਹੈ ਜਿਹੜਾ ਬਾਤਜ ਸਟਰਕਚਰ ਹੈ ਭਾਈ, ਇਹਨੂੰ ਜੇ ਆਪਾਂ ਘਿਓ ਨਾਲ ਦੇਵਾਂਗੇ ਤਾਂ ਖੁਸ਼ਕੀ ਨਹੀਂ ਕਰੂਗੀ।
ਵੈਦ ਨੇ ਦੇਖਣਾ।
ਜਿਹਦਾ ਕਫਜ ਢਾਂਚਾ ਹੈ, ਬੋਡੀ ਦਾ ਕਫਜ ਸਟਰਕਚਰ ਹੈ, ਉਹਨੂੰ ਆਪਾਂ ਸ਼ਹਿਦ ਨਾਲ ਦੇਵਾਂਗੇ ਤਾਂ ਉੱਥੇ ਜ਼ਿਆਦਾ ਬੈਨੀਫਿਟ ਕਰੂਗੀ। ਅਤੇ ਜਿਹਦੀ ਪਿੱਤ ਦੀ ਤਸੀਰ ਹੈ, ਉਹਨੂੰ ਠੰਡੇ ਦੁੱਧ ਨਾਲ ਦਿਓ, ਮਲਾਈ ਨਾਲ ਦਿਓ, ਤਾਂ ਉਹਨੂੰ ਫਿਰ ਪਿੱਤ ਦੇ ਵਾਸਤੇ ਬਹੁਤ ਵਧੀਆ ਕੰਮ ਕਰਦੀ ਹੈ। ਇਸੇ ਤਰੀਕੇ ਨਾਲ ਕੋਈ ਵੀ ਚੀਜ਼ ਹੈ, ਉਹਦਾ ਜਦੋਂ ਅਨੁਪਾਨ ਬਦਲ ਜਾਂਦਾ ਨਾ, ਤਾਂ ਉਹਦੀ ਤਸੀਰ ਵੀ ਬਦਲ ਜਾਂਦੀ ਹੈ, ਆਟੋਮੈਟਿਕਲੀ ਗੱਲ ਹੈ।
ਸੋ ਇਹ ਆਪਾਂ ਨੇ ਗੱਲ ਕਰ ਲਈ, ਬੱਚਿਆਂ ਬਾਰੇ ਵੀ ਕਰ ਲਈ ਹੈ ਨਾ, ਮਰਦਾਂ ਬਾਰੇ ਵੀ ਗੱਲ ਹੋ ਗਈ, ਤੇ ਹੁਣ ਔਰਤਾਂ ਦੀ ਆਪਾਂ ਗੱਲ ਕਰ ਲਈਏ, ਉਹ ਫਟਕੜੀ ਨੂੰ ਕਿਸ ਤਰ੍ਹਾਂ ਸੇਵਨ ਕਰਨ ਜਾਂ ਉਹ ਕਿਹੜੇ-ਕਿਹੜੇ ਰੋਗ ਨੇ ਜਿਨ੍ਹਾਂ ਤੇ ਇਹ ਔਰਤਾਂ ਵਾਸਤੇ ਉਹ ਲੈ ਸਕਦੀਆਂ ਨੇ ਤੇ ਕਿਵੇਂ ਲੈ ਸਕਦੀਆਂ ਨੇ?
ਬਿਲਕੁਲ ਜੀ, ਔਰਤਾਂ ਦਾ ਜਿਵੇਂ ਇੱਕ ਬਹੁਤ ਹੀ ਜਿੱਦੀ ਰੋਗ ਹੈ ਲਕੋਰੀਆ, ਜਿਹਨੂੰ ਆਪਾਂ ਲਕੋਰੀਆ ਕਹਿ ਦਿੰਦੇ ਹਾਂ। ਲਕੋਰੀਏ ਦੇ ਵਿੱਚ ਵੀ ਆਪਾਂ ਇਹੀ ਫਟਕੜੀ ਜੇਕਰ ਆਪਾਂ ਆਮਲੇ ਦੇ ਪਾਊਡਰ ਦੇ ਵਿੱਚ ਜਾਂ ਅਸ਼ਵਗੰਧਾ ਦੇ ਪਾਊਡਰ ਦੇ ਵਿੱਚ ਮਿਕਸ ਕਰਕੇ ਲਈਏ, ਯਾਨੀ ਪੰਜ ਗ੍ਰਾਮ ਫਟਕੜੀ ਪਾ ਲਓ ਤੁਸੀਂ, ਸੌ ਗ੍ਰਾਮ ਤੁਸੀਂ ਆਂਵਲਾ ਪਾ ਲਓ, ਚਾਹੇ ਅਸ਼ਵਗੰਧਾ ਪਾ ਲਓ, ਅਤੇ ਆਪਣਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਲਵਾਂਗੇ ਤਾਂ ਇਹਦੇ ਨਾਲ ਲਕੋਰੀਆ ਜਿਹੜਾ ਔਰਤਾਂ ਦਾ ਖੂਨ ਆਪਣਾ ਪਾਣੀ ਪੈਣਾ, ਸਫੇਦ ਪਾਣੀ ਜਾਂ ਆਪਣਾ ਇਨਫੈਕਸ਼ਨ ਕਰਕੇ ਪੀਲਾ ਪਾਣੀ ਪੈਣ ਲੱਗ ਜਾਂਦਾ, ਅਤੇ ਉਹ ਔਰਤਾਂ ਫਿਰ ਦੱਸਦੀਆਂ ਵੀ ਨਹੀਂ। ਬਹੁਤ ਇਹ ਇੱਕ ਕਿਸਮ ਦਾ ਮਤਲਬ ਸ਼ਰਮਿੰਦਗੀ ਵਾਲਾ ਰੋਗ ਹੈ। ਇਹਦੇ ਵਿੱਚ ਮੈਂ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਇਹ ਸਮੱਸਿਆ ਨਾ, ਮਾਤਾਵਾਂ ਭੈਣਾਂ ਨੂੰ, ਉਹ ਆਂਵਲੇ ਦਾ ਪਾਊਡਰ ਲੈ ਲੈਣ ਜਾਂ ਅਸ਼ਵਗੰਧਾ ਲੈ ਲੈਣ ਅਤੇ ਪੰਜ ਕੁ ਗ੍ਰਾਮ ਕੱਚੀ ਫਟਕੜੀ ਲੈ ਲਓ ਤੁਸੀਂ, ਇਸੇ ਤਰੀਕੇ ਨਾਲ ਮਿਕਸ ਕਰਕੇ ਅੱਧਾ ਅੱਧਾ ਚਮਚ ਖਾ ਲਿਆ ਕਰੋ। ਅਤੇ ਦੂਜਾ ਨੰਬਰ, ਜਿਹੜੀਆਂ ਔਰਤਾਂ ਨੂੰ ਭਾਰ ਪੈਂਦਾ, ਮਤਲਬ ਜਿਵੇਂ ਆਪਣਾ ਸਰੀਰ ਢਿੱਲਾ ਹੋ ਗਿਆ ਬੱਚਾ ਹੋਣ ਤੋਂ ਬਾਅਦ, ਡਿਲੀਵਰੀ ਤੋਂ ਬਾਅਦ ਇਸ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਹੈ, ਤਾਂ ਤੁਸੀਂ ਇਹਦੀ ਮਤਲਬ ਇਹਦਾ ਅੰਦਰੂਨੀ ਪ੍ਰਯੋਗ ਹੈ ਇੱਕ, ਮਾਜੂ ਫਲ ਦੇ ਵਿੱਚ ਮਿਕਸ ਕਰਕੇ ਅਤੇ ਇਹਦਾ ਬਰੀਕ ਪਾਊਡਰ ਬਣਾ ਕੇ, ਬਿਲਕੁਲ ਮਹੀਨ ਪਾਊਡਰ ਬਣਾ ਕੇ, ਬੱਤੀ ਬਣਾ ਕੇ ਆਪਾਂ ਸਰੀਰ ਦੇ ਅੰਦਰ ਰੱਖੀਏ ਤਾਂ ਆਪਣਾ ਜਿਹੜਾ ਸਰੀਰ ਹੈ ਪਹਿਲਾਂ ਵਾਂਗ ਹੋ ਜਾਂਦਾ। ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਡਿਲੀਵਰੀ ਤੋਂ ਬਾਅਦ ਕਈ ਵਾਰੀ ਲੇਡੀਜ਼ ਦਾ ਸਰੀਰ ਢਿੱਲਾ ਹੋ ਜਾਂਦਾ, ਤਾਂ ਉਹਦੇ ਵਾਸਤੇ ਵੀ ਰਾਮਬਾਣ ਵਾਂਗੂ ਕੰਮ ਕਰਦੀ ਹੈ। ਅਤੇ ਬਾਕੀ ਔਰਤਾਂ ਦਾ ਜਿਵੇਂ ਇਨਫੈਕਸ਼ਨ ਹੋ ਗਿਆ ਸਰੀਰ ਦੇ ਵਿੱਚ, ਕਿਤੇ ਵੀ ਅੰਗਾਂ 'ਚੋਂ ਕਿਤੇ ਬਦਬੂ ਆਉਂਦੀ ਹੈ, ਉਹਦੇ ਵਾਸਤੇ ਵੀ ਤੁਸੀਂ ਇੱਕ ਇੱਕ ਚੂੰਡੀ ਫਟਕੜੀ ਲੈ ਸਕਦੇ ਹੋ ਜਾਂ ਫਟਕੜੀ ਦੀ ਖਿੱਲ ਕਰੀ ਹੋਈ ਲੈ ਸਕਦੇ ਹੋ, ਕਿਉਂਕਿ ਇਹਨੇ ਇਨਫੈਕਸ਼ਨ ਨੂੰ ਖਤਮ ਕਰਨਾ। ਬਾਕੀ ਇਹਦੇ ਇੱਕ ਦੋ ਪ੍ਰਯੋਗ ਤੁਹਾਨੂੰ ਹੋਰ ਵੀ ਦੱਸ ਦਿੰਦਾ। ਜਿਵੇਂ ਆਪਾਂ ਪਸੀਨੇ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ, ਬੰਦਿਆਂ ਨੂੰ ਵੀ ਆਉਣ ਲੱਗ ਜਾਂਦੀ ਹੈ, ਔਰਤਾਂ ਨੂੰ ਵੀ ਆਉਣ ਲੱਗ ਜਾਂਦੀ ਹੈ, ਤਾਂ ਇੱਕ ਚੁਟਕੀ ਆਪਾਂ ਫਟਕੜੀ ਦੀ ਪਾਓ ਅਤੇ ਉਸ ਪਾਣੀ ਨਾਲ ਨਹਾ ਲਓ। ਉਹਦੇ ਵਿੱਚ ਇੱਕ ਚਾਹੇ ਤਾਂ ਇੱਕ ਦੋ ਢੱਕਣ ਗੁਲਾਬ ਦੇ ਜਲ ਦੇ ਵੀ ਪਾ ਸਕਦੇ ਹੋ, ਤਾਂ ਉਹ ਇੱਕ ਪਾਣੀ ਬਹੁਤ ਖੁਸ਼ਬੂਦਾਰ ਬਣ ਜਾਂਦਾ ਅਤੇ ਸਾਡੀ ਜਿਹੜੀ ਪਸੀਨੇ ਦੀ ਬਦਬੂ ਹੈ ਬਿਲਕੁਲ ਠੀਕ ਹੋ ਜਾਂਦੀ ਹੈ। ਇੱਕ ਪ੍ਰਯੋਗ ਇਹਦਾ, ਜਿਵੇਂ ਆਪਣੇ ਸਰੀਰ 'ਤੇ ਕਿਤੇ ਸੋਜਸ ਆ ਗਈ, ਮੰਨ ਲਓ ਪੈਰਾਂ 'ਤੇ ਸੋਜ ਆ ਗਈ ਜਾਂ ਹੱਥਾਂ 'ਤੇ ਸੋਜ ਆ ਗਈ, ਆਪਾਂ ਨੂੰ ਕਾਰਨ ਦਾ ਨਹੀਂ ਪਤਾ ਵੀ ਕਾਰਨ ਕੀ ਹੈ, ਤਾਂ ਆਪਾਂ ਸੋਜ ਨੂੰ ਦੇਖ ਕੇ ਘਬਰਾ ਗਏ। ਅੱਧਾ ਕੁ ਚਮਚ ਫਟਕੜੀ ਦਾ ਪਾਓ ਪਾਣੀ ਦੇ ਵਿੱਚ, ਜਿਵੇਂ ਆਪਾਂ ਨੇ ਕੋਈ ਬੱਠਲ ਦੇ ਵਿੱਚ ਪਾਣੀ ਲੈ ਲਿਆ ਜਾਂ ਬਾਲਟੀ ਦੇ ਵਿੱਚ ਪਾਣੀ ਲੈ ਲਿਆ, ਤਾਂ ਉਹਦੇ ਵਿੱਚ ਰੱਖ ਲਓ ਦਸ ਮਿੰਟ ਵੀਹ ਮਿੰਟ ਕੋਸੇ ਜਿਹੇ ਪਾਣੀ 'ਚ। ਆਪਾਂ ਆਪਣੇ ਅੰਗ 'ਤੇ ਜਿਹੜੇ 'ਤੇ ਵੀ ਸੋਜਸ ਹੈ ਤਾਂ ਉਹਨੂੰ ਦਸ ਵੀਹ ਮਿੰਟ ਰੱਖੋ, ਤਾਂ ਆਪਣੇ ਜਿਹੜੇ ਅੰਗ ਦੀ ਉਹ ਸੋਜਸ ਬਿਲਕੁਲ ਉਤਰ ਜਾਂਦੀ ਹੈ। ਇੱਕ ਪ੍ਰਯੋਗ ਇਹਦਾ ਹੋਰ ਹੈ, ਜਿਵੇਂ ਆਪਾਂ ਨੂੰ ਕੋਈ ਬਾਥਰੂਮ ਨਹੀਂ ਉਤਰਦਾ ਕਿਸੇ ਨੂੰ, ਕਈ ਵਾਰੀ ਕਿਸੇ ਵੀ ਕਾਰਨ ਕਰਕੇ ਬਾਥਰੂਮ ਰੁਕ ਜਾਂਦਾ, ਅੰਦਰੂਨੀ ਕੋਈ ਜ਼ਖਮ ਲਾ ਲਓ, ਕੋਈ ਮਾਸ ਵੱਧ ਜਾਣਾ, ਤਾਂ ਆਪਾਂ ਇੱਕ ਖੁੱਲ੍ਹਾ ਜਿਹਾ ਟੱਬ ਲੈ ਲਓ, ਟੱਬ ਦੇ ਵਿੱਚ ਇੱਕ ਚਮਚ ਆਪਾਂ ਫਟਕੜੀ ਦਾ ਪਾਊਡਰ ਪਾ ਲਓ ਅਤੇ ਉਹਨੂੰ ਪਾਣੀ ਦਾ ਭਰ ਲਓ ਭਰਪੂਰ, ਉਹਨੂੰ ਆਪਾਂ ਇੱਥੋਂ ਤੱਕ ਆਪਣਾ ਮਤਲਬ ਪੇਡੂ ਤੱਕ ਆਪਣਾ ਉਹਦੇ ਵਿੱਚ ਡੁੱਬਣਾ ਚਾਹੀਦਾ। ਆਪਾਂ ਬੈਠੋ ਦਸ ਮਿੰਟ, ਦਸ ਪੰਦਰਾਂ ਮਿੰਟਾਂ ਦੇ ਵਿੱਚ ਆਪਣਾ ਬਾਥਰੂਮ ਹੈ ਜਿਹੜਾ ਉਹ ਬਿਲਕੁਲ ਆਪਣਾ ਬਾਥਰੂਮ ਖੁੱਲ੍ਹ ਕੇ ਆ ਜਾਊਗਾ।
ਕਈਆਂ ਨੂੰ ਨਾ ਜੀ ਗਦੂਦਾਂ ਦੀ ਪ੍ਰੋਬਲਮ ਕਰਕੇ ਬਾਥਰੂਮ ਰੁਕ ਜਾਂਦਾ ਜੀ।
ਹਾਂਜੀ ਹਾਂਜੀ, ਗਦੂਦਾਂ ਦੀ ਪ੍ਰੋਬਲਮ ਪ੍ਰੋਬਲਮ ਵਾਸਤੇ ਆਪਾਂ ਦੱਸਿਆ ਸੀ, ਜਿਵੇਂ ਬਹੁਤ ਆਪਾਂ ਨੇ ਫਾਰਮੂਲੇ ਦੱਸੇ ਹੋਏ ਨੇ, ਜਿਵੇਂ ਮੱਕੀ ਦੇ ਵਾਲ ਨੇ ਜਿਹੜੇ, ਉਹਨਾਂ ਦਾ ਕਾੜਾ ਬਣਾ ਕੇ ਖਾਓ ਆਪਣਾ ਪੀਓ, ਸੌਰੀ, ਜਿਵੇਂ ਮੱਕੀ ਲੈ ਆਪਾਂ ਛੱਲੀ ਦੇ ਜਿਹੜੇ ਵਾਲ ਹੁੰਦੇ ਨੇ ਕਾਲੇ, ਉਹਨਾਂ ਨੂੰ ਆਪਾਂ ਲੈ ਲਓ ਦਸ ਕੁ ਗ੍ਰਾਮ ਦੀ ਮਾਤਰਾ 'ਚ ਅਤੇ ਉਹਨਾਂ ਨੂੰ ਦੋ ਸੌ ਐਮ ਐਲ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲਓ, ਬੋਇਲ ਕਰ ਲਓ। ਜਦੋਂ ਉਹ ਪਾਣੀ ਨੂੰ ਆਪਾਂ ਫਿਰ ਠੰਡਾ ਕਰ ਲਈਏ ਤਾਂ ਸਿਪ ਸਿਪ ਕਰਕੇ ਪੀਓ। ਅਤੇ ਬਾਕੀ ਬਣੀਆਂ ਬਣਾਈਆਂ ਕਲਾਸੀਕਲ ਦਵਾਈਆਂ ਬਹੁਤ ਆਉਂਦੀਆਂ ਨੇ, ਜਿਵੇਂ ਗੋਕਸਰਾਦੀ ਕਾੜਾ, ਗੋਕਸਰਾਦੀ ਗੁੱਗਲ, ਕਚਨਾਰ ਗੁੱਗਲ, ਇਹ ਦਵਾਈਆਂ ਫਿਰ ਮਰੀਜ਼ ਦੀ ਕੰਡੀਸ਼ਨ ਦੇ ਅਕੋਰਡਿੰਗ ਆਪਾਂ ਦੱਸ ਦਿੰਦੇ ਹਾਂ।
ਵਧੀਆ ਲੱਗਿਆ ਜੀ ਤੁਸੀਂ ਜਾਣਕਾਰੀ ਦਿੱਤੀ, ਕਿਉਂਕਿ ਕਾਫੀ ਸਮੇਂ ਦੀ ਸਾਡੀ ਹੈਗੀ ਸੀ ਇੱਛਾ ਵੀ ਆਪਾਂ ਫਟਕੜੀ ਦੇ ਬਾਰੇ ਵੈਦ ਜੀ ਨਾਲ ਗੱਲਬਾਤ ਕਰੀਏ। ਤੇ ਇੱਕ ਵਾਰ ਤੁਸੀਂ ਆਪਣਾ ਨੰਬਰ ਜਿਹੜਾ ਉਹ ਬੋਲ ਦਿਓ ਤੇ ਨਾਲ ਅਸੀਂ ਸਕਰੀਨ ਤੇ ਵੀ ਲਾਵਾਂਗੇ। ਕਿਸੇ ਵੀ ਸਾਡੇ ਵੀਰ ਨੇ, ਕੋਈ ਭੈਣ ਨੇ ਕੋਈ ਸਲਾਹ ਲੈਣੀ ਆ ਤਾਂ ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੈਦ ਜੀ ਨੰਬਰ ਤੁਹਾਨੂੰ ਦੱਸ ਰਹੇ ਤੇ ਨਾਲ ਆਪਾਂ ਉਹਨੂੰ ਨੰਬਰ ਨੂੰ ਸਕਰੀਨ ਤੇ ਵੀ ਲਾਉਣਾ ਹੈ। ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ, ਆਪਣਾ ਨੰਬਰ ਹੈਗਾ ਨੜਿਨਵੇਂ ਨੌ ਸੌ ਚੌਵੀ ਤਿਹੱਤਰ ਪੰਜ ਸੌ ਛਿਆਨਵੇਂ। ਪ੍ਰੈਕਟੀਕਲ ਆਯੁਰਵੇਦਾ, ਪਿੰਡ ਬੱਬਨਪੁਰ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਇਹ ਆਪਣਾ ਬਰੇਟਾ, ਰਤੀਆ ਅਤੇ ਜਾਖਲ ਦੇ ਵਿਚਾਲੇ ਪੈਂਦਾ ਜੀ ਪਿੰਡ। ਵੈਦ ਰਜਿੰਦਰ ਸਿੰਘ ਚਹਿਲ, ਆਰ ਐਸ ਚਹਿਲ ਦੇ ਨਾਂ 'ਤੇ ਆਪਣਾ ਕਲੀਨਿਕ ਹੈ ਪ੍ਰੈਕਟੀਕਲ ਆਯੁਰਵੇਦਾ ਦੇ ਨਾਂ 'ਤੇ। ਕਿਸੇ ਨੇ ਵੀ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ, ਕੋਈ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਮੈਨੂੰ ਇਸ ਨੰਬਰ 'ਤੇ ਫੋਨ ਕਰ ਸਕਦਾ ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।